Dasuya 'ਚ ਅੱਜ ਟਰੱਕ ਅਤੇ ਟਰਾਲੀ ਵਿਚਾਲੇ ਹੋਈ ਜ਼ਬਰਦਸਤ ਟੱਕਰ 'ਚ ਦੋਵੇਂ ਵਾਹਨਾਂ 'ਚ ਸਵਾਰ ਤਿੰਨ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਅਤੇ ਟਰੱਕ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ। ਸਾਰੇ ਜ਼ਖਮੀਆਂ ਨੂੰ ਫਿਲਹਾਲ ਦਸੂਹਾ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਰੱਖਿਆ ਗਿਆ ਹੈ। ਇਹ ਹਾਦਸਾ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਅੱਡਾ ਗੰਨਾ ਸਾਹਿਬ ਨੇੜੇ ਵਾਪਰਿਆ। ਹਾਦਸੇ 'ਚ ਵਾਹਨ ਸੜਕ ਦੇ ਕਿਨਾਰੇ ਲੱਗੇ ਸਫੇਦੇ ਦੇ ਦਰਖਤ ਨਾਲ ਟਕਰਾ ਗਏ, ਜਿਸ ਕਾਰਨ ਦਰਖਤ ਟੁੱਟ ਕੇ ਹਾਈਵੇ ਤੇ ਡਿੱਗ ਗਿਆ ਤੇ ਜਿਸ ਕਾਰਨ ਕਈ ਘੰਟੇ ਤੱਕ ਆਵਾਜਾਈ ਵਿੱਚ ਵਿਘਨ ਪਿਆ ਰਿਹਾ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਝਿੰਗੜਾ ਦਾ ਰਹਿਣ ਵਾਲਾ ਰਛਪਾਲ ਸਿੰਘ ਆਪਣੇ ਭਤੀਜੇ ਮਨਵੀਰ ਸਿੰਘ ਨਾਲ ਟਰੈਕਟਰ ਟਰਾਲੀ ਤੇ ਕਿਸੇ ਕੰਮ ਲਈ ਦਸੂਹੇ ਵੱਲ ਨੂੰ ਜਾ ਰਿਹਾ ਸੀ। ਉਹ ਜਿਵੇਂ ਹੀ ਗੰਨਾ ਸਾਹਿਬ ਨੇੜੇ ਪੁੱਜੇ ਤਾਂ ਪਿੱਛੇ ਤੋਂ ਆ ਰਹੇ ਇੱਕ ਤੇਜ਼ ਰਫ਼ਤਾਰ ਟਰੱਕ ਨੇ ਟਰਾਲੀ ਨੂੰ ਪਿੱਛਿਓਂ ਟੱਕਰ ਮਾਰ ਦਿੱਤੀ। ਇਸ ਹਾਦਸੇ 'ਚ ਕੁੱਲ 4 ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਰਾਹਗੀਰਾਂ ਦੀ ਮਦਦ ਦੇ ਨਾਲ ਦਸੂਹਾ ਦੇ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ। ਉੱਥੇ ਹੀ ਜਦੋਂ ਟਰੱਕ ਚਾਲਕ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਕੁਝ ਸਮੇਂ ਬਾਅਦ ਉਸ ਦੀ ਮੌਤ ਹੋ ਗਈ। ਫਿਲਹਾਲ ਇਸ ਮਾਮਲੇ ਸੰਬੰਧੀ ਦਸੂਹਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਵਾਹਨਾਂ ਨੂੰ ਹਾਈਵੇ ਤੋਂ ਹਟਾ ਕੇ ਆਵਾਜਾਈ ਨੂੰ ਸ਼ੁਰੂ ਕਰਾ ਦਿੱਤਾ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਹੋਇਆ, ਕਿਸ ਤਰ੍ਹਾਂ ਹਾਦਸਾ ਹੋਇਆ ਹੈ?
ਇਹ ਜੀ ਆਪਣਾ ਰਛਪਾਲ ਸਿੰਘ ਆ, ਸਾਡੇ ਪਿੰਡ ਦੇ ਹੈਗੇ ਆ। ਟਰੈਕਟਰ ਲੈ ਕੇ ਇਹ ਦਸੂਇਆ ਨੂੰ ਆ ਰਹੇ ਸੀ, ਟਰਾਲੀ ਪਿੱਛੇ ਪਾਈ ਸੀਗੀ ਤੇ ਆਪਣਾ ਨਾਰਮਲ ਆਪਣੀ ਸਾਈਡ ਤੇ ਜਾ ਰਹੇ ਆ। ਪਿੱਛੋਂ ਇੱਕ ਟਰਾਲਾ ਆਇਆ ਜੋ ਉਹਦੇ 'ਚ ਦੋ ਬਈਏ ਸੀਗੇ ਤੇ ਉਹ ਅਨਕੰਟਰੋਲ ਹੋ ਕੇ ਤੇ ਪਿੱਛੇ ਮਾਰਿਆ ਤੇ ਪਿੱਛੇ ਮਾਰ ਕੇ ਇਹਦਾ ਟਰੈਕਟਰ ਜਿਹੜਾ ਮਤਲਬ ਟੇਢਾ ਹੋ ਗਿਆ ਤੇ ਥੱਲੇ ਡਿੱਗੇ ਆ। ਇਹਨਾਂ ਦੇ ਕੰਨ ਤੇ, ਸਾਈਡ ਤੇ, ਮੋਢੇ ਤੇ, ਧੌਣ ਤੇ, ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਆ। ਦੂਜੇ ਮੁੰਡੇ ਦੇ ਪੈਰ ਤੇ ਤਾਂ ਸਿਰ ਤੇ ਸੱਟ ਲੱਗੀ ਆ।
ਇਹ ਟਰਾਲੇ ਡਰਾਈਵਰ ਨੇ ਸ਼ਰਾਬ ਪੀਤੀ ਰੱਖੀ ਸੀ?
ਦੋਨਾਂ ਨੇ ਸ਼ਰਾਬ ਪੀਤੀ। ਹਸਪੀਟਲ ਵੀ ਡਾਕਟਰ ਨੇ ਦੱਸਿਆ ਜੀ ਸ਼ਰਾਬ ਪੀਤੀ, ਦੋਨਾਂ ਨੇ ਸ਼ਰਾਬ ਪੀਤੀ ਸੀ ਤੇ ਉਹਨਾਂ ਨੇ ਮੰਨਿਆ ਵੀ ਇੱਥੇ ਕਿ ਅਸੀਂ ਸ਼ਰਾਬ ਪੀਤੀ ਆ ਔਰ ਮੁਸ਼ਕ ਆ ਰਿਹਾ ਸ਼ਰਾਬ ਦਾ।
ਤੇ ਕੀ ਮੰਗ ਕਰਦੇ ਤੁਸੀਂ ਹੁਣ ਪੁਲਿਸ ਤੋਂ?
ਸਾਡੀ ਮੰਗ ਆ ਜੀ, ਇਹ ਜਿਹੜੇ ਸ਼ਰਾਬ ਪੀਤੀ ਆ, ਇਹਨਾਂ ਬੰਦਿਆਂ ਕਾਨੂੰਨੀ ਕਾਰਵਾਈ ਕੀਤੀ ਹੋਣੀ ਚਾਹੀਦੀ ਆ ਤੇ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੀ ਚੈਕਿੰਗ ਹੋਣੀ ਚਾਹੀਦੀ ਤਾਂ ਕਿ ਜ਼ਿੰਦਗੀ ਨਾ ਜਾਵੇ। ਉਹ ਉਹਨਾਂ ਦੋਨਾਂ ਬੰਦਿਆਂ ਦੀ ਹੁਣ ਜ਼ਿੰਦਗੀ ਪਤਾ ਨਹੀਂ ਕੀ ਉਹਨਾਂ ਦੇ ਅੰਦਰ ਹੋ ਗਿਆ ਜਾਂ ਕੀ ਹੋ ਗਿਆ, ਭਗਵਾਨ ਜਾਣੇ। ਪੂਰਾ ਪਰਿਵਾਰ ਦੁਖੀ ਆ ਔਰ ਪੂਰਾ ਪਿੰਡ ਸਦਮੇ ਵਿੱਚ ਆ ਜੀ।
ठीक।
मेरा न्याजू खान।
कहाँ से आ रहे थे?
हम आए बम्बई से।
कहाँ जाना था?
हमें जाना
जम्मू जा रहे थे?
जम्मू से आगे जाना है, रुक जाए 1 मिनट बताऊँ। वो अगर नाम दिमाग में जम्मू
उसका नाम क्या है दूसरे ड्राइवर का?
भाई उसका नाम मैं इतना नहीं जानता, मैं तो उसके साथ आया था, मैं क्या झूठ
तो आप लोगों ने शराब पी रखी थी आप लोगों ने?
है।
शराब पी रखी थी?
हाँ, तो कितने कहीं बोल, मैं सोया हुआ था, मैं रोटी खा के सो गया था।
तो आपको मालूम है आपकी वजह से कि कितना बड़ा accident हो गया वहाँ?
मैं तो रोटी खा के सो गया था, मैं तो, मुझे नहीं मालूम।
तो आपकी वजह से accident हुआ है बहुत बड़ा।
उसने पी कि नहीं पी उसने, भाई मैं क्या झूठ बोल दूँ, मैं तो सोया हुआ था। और मुझे जब तक पड़ी, मैं शीशा में से बाहर गिरा हूँ, जब मैं किसी ने उठाया, वो उसके अंदर घुसा हुआ था। भाई झूठ बोलो।